ਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਜੀ ਅੱਜ ਵਧੀਆ ਵਧੀਆ ਮਾਡਲ ਦੇ ਟਰੈਕਟਰ। ਤੁਸੀਂ ਦੇਖੋ ਬਾਈ ਜੀ ਟਰੈਕਟਰ, ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਆਪਣੀ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਟਰੈਕਟਰ ਬਹੁਤ ਵਧੀਆ ਪਹੁੰਚਿਆ ਮੰਡੀ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਘੈਂਟ ਘੈਂਟ ਟਰੈਕਟਰ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ, ਇੱਕ ਆ ਜੀ ਉਨਾਸੀ ਸੱਤ ਸੌ ਤੇਤੀ ਤਿਰਾਨਵੇਂ ਅੱਠ ਸੌ। ਲਓ ਬਾਈ ਜੀ, ਤੁਹਾਨੂੰ ਦਿਖਾਉਣਾ ਕਿ ਵਧੀਆ ਵਧੀਆ ਟਰੈਕਟਰ, ਵੀਡੀਓ ਨਾਲ ਬਣੇ ਰਹੋ ਜੀ। ਲਓ ਬਾਈ ਜੀ, ਪਹਿਲਾ ਟਰੈਕਟਰ ਦੇਖੋ ਤੁਸੀਂ ਬਰਨਾਲੇ ਦੀ ਟਰੈਕਟਰ ਮੰਡੀ ਦੇ ਵਿੱਚ। ਆ ਜਾਓ ਜੀ ਫਿਰ। ਹਾਂਜੀ ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ। ਅੱਜ ਤਰੀਕ ਹੈਗੀ ਹੈ ਜੀ ਸੋਲਾਂ ਤੇ ਬਾਰ੍ਹਵਾਂ ਮਹੀਨਾ ਜੀ ਦੋ ਹਜ਼ਾਰ ਚੌਵੀ ਹੈ ਜੀ। ਲਓ ਬਾਈ ਜੀ, ਤੁਹਾਨੂੰ ਤੁਹਾਨੂੰ ਦਿਖਾਉਣੇ ਹੈਗੇ ਸੋਨਾਲੀਕਾ ਟਰੈਕਟਰ, ਪੰਜਾਬ ਨੰਬਰ। ਤੁਸੀਂ ਦੇਖੋ ਟਰੈਕਟਰ ਜੀ, ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੈ, ਬਹੁਤ ਵਧੀਆ ਟਰੈਕਟਰ ਹੈ ਬਾਈ ਜੀ। ਤੁਸੀਂ ਦੇਖੋ ਵੀਡੀਓ ਦੇ ਵਿੱਚ, ਮੂਹਰਲੇ ਟਾਇਰ ਨਵੇਂ ਆ ਤੇ ਮਗਰਲੇ ਨਵੇਂ ਆ ਬਾਈ, ਚਾਰੇ ਚੌਕੜਾ ਨਵਾਂ ਚੜਿਆ ਹੋਇਆ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਇੰਟਰਨੈਸ਼ਨਲ ਡੀਸੀ ਟਰੈਕਟਰ ਹੈ ਬਾਈ ਜੀ, ਬਹੁਤ ਸੋਹਣਾ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ ਬਾਈ ਜੀ ਵੀਡੀਓ ਦੇ ਵਿੱਚ। ਦੋ ਹਜ਼ਾਰ ਇੱਕ ਮਾਡਲ ਹੈ ਜੀ, ਦੋ ਲੱਖ ਵੀਹ ਹਜ਼ਾਰ ਰੁਪਇਆ ਬਾਈਆਂ ਦਾ ਰੇਟ ਪਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਘੈਂਟ ਆ ਟਰੈਕਟਰ, ਸੋਨਾਲੀਕਾ ਸਾਫ ਪਿਆ ਬਾਈ ਜੀ, ਦੋ ਹਜ਼ਾਰ ਇੱਕ ਮਾਡਲ, ਚਾਰੇ ਟਾਇਰ ਨਵੇਂ ਆ। ਦੇਖੋ ਬਾਈ ਜੀ, ਚਾਰੇ ਟਾਇਰ ਬਿਲਕੁਲ ਨਵੇਂ ਆ। ਲਓ ਬਾਈ ਜੀ, ਦੇਖੋ ਜੀ, ਰਮ ਰਮ ਵਧੀਆ ਪਿਆ, ਛਤਰੀ ਲੱਗੀ ਆ, ਟਰੈਕਟਰ ਬਹੁਤ ਸੋਹਣਾ ਬਾਈ ਜੀ, ਦੇਖ ਸਕਦੇ ਹੋ। ਲਓ ਬਾਈ, ਤੁਹਾਨੂੰ ਅਗਲਾ ਟਰੈਕਟਰ ਇੱਕ ਹੋਰ ਦਿਖਾਉਣਾ ਬਾਈ ਜੀ, ਉਹ ਵੀ ਟਰੈਕਟਰ ਬਹੁਤ ਸੋਹਣਾ ਗਾ। ਆ ਜਾਓ ਜੀ ਵੀਡੀਓ ਵਿੱਚ। ਲਓ ਬਾਈ ਜੀ, ਇੱਕ ਆਹ ਖੜਾ ਜੀ ਸੱਤ ਸੌ ਪੈਂਤੀ ਟਰੈਕਟਰ। ਦੇਖੋ ਇਹ ਟਾਇਰ ਟੂਰ ਮਗਰਲੇ ਦਾ ਜੀ ਇਹਦੇ ਤੀਹ ਕੁ ਪੈਸੇ ਤੇ ਮੂਹਰਲੇ ਵਧੀਆ ਪਏ ਆ, ਟਰੈਕਟਰ ਸੋਹਣਾ ਜੀ। ਲਓ ਜੀ, ਸਤਾਸੀ ਮਾਡਲ ਹੈ, ਇੱਕ ਇੱਕ ਲੱਖ ਪੰਜ ਹਜ਼ਾਰ ਰੁਪਇਆ ਰੇਟ ਹੈ ਜੀ। ਟਰੈਕਟਰ ਸੋਹਣਾ ਬਾਈ, ਤੁਸੀਂ ਦੇਖ ਸਕਦੇ ਹੋ, ਵਧੀਆ ਟਰੈਕਟਰ ਹੈ ਬਾਈ ਜੀ। ਜੇ ਕਿਸੇ ਭਰਾ ਨੇ ਲੈਣਾ ਵਾਹੁਣ ਮੂਹਣ ਦੀ ਖਾਤਰ ਟਰੈਕਟਰ ਸਵਰਾਜ ਵਧੀਆ ਹੁੰਦੇ ਆ ਬਾਈ ਜੀ। ਦੇਖੋ ਜੀ, ਸਤਾਸੀ ਮਾਡਲ ਟਰੈਕਟਰ ਹੈ ਜੀ। ਲਓ ਬਾਈ ਜੀ, ਇੱਧਰ ਇੱਕ ਆ ਗਿਆ ਬਾਈ ਜੀ ਸੋਨਾਲੀਕਾ ਟਰੈਕਟਰ, ਸੱਠ ਪਾਵਰ ਦਾ ਸੋਨਾਲੀਕਾ। ਦੇਖੋ, ਸੱਠ ਪਾਵਰ ਦਾ ਸੋਨਾਲੀਕਾ, ਦੋ ਹਜ਼ਾਰ ਨੌ ਮਾਡਲ ਹੈ, ਦੋ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਹੈ। ਦੇਖੋ ਬਾਈ ਟਰੈਕਟਰ, ਟਰੈਕਟਰ ਘੈਂਟ ਹੈ, ਦੇਖ ਸਕਦੇ ਹੋ ਜੀ। ਬਰਨਾਲਾ ਦੀ ਟਰੈਕਟਰ ਮੰਡੀ ਆ ਤੇ ਟਰੈਕਟਰ ਵਧੀਆ ਖੜ੍ਹੇ ਜੀ, ਤੁਸੀਂ ਦੇਖ ਸਕਦੇ ਹੋ, ਵੱਡੇ ਟਾਇਰਾਂ ਦੇ ਟਰੈਕਟਰ ਹੈ ਬਾਈ ਜੀ। ਦੇਖੋ ਜੀ, ਟਰੈਕਟਰ ਘੈਂਟ ਆ ਪੂਰਾ ਬਾਈ ਜੀ, ਦੇਖ ਸਕਦੇ ਹੋ। ਸੋ ਸਾਹਿਬ ਵਧੀਆ ਪਈ ਹੈਗੀ ਟਰੈਕਟਰ ਦੀ, ਵਧੀਆ ਟਰੈਕਟਰ ਹੈ ਬਾਈ, ਓਕੇ ਦੀ ਰਿਪੋਰਟ ਹੈ, ਟਰੈਕਟਰ ਮੰਡੀ ਬਰਨਾਲਾ ਜੀ। ਲਓ ਬਾਈ, ਇੱਕ ਟਰੈਕਟਰ ਤੁਹਾਨੂੰ ਹੋਰ ਦਿਖਾਉਣੇ ਆ ਜੀ, ਅੱਗੇ ਚੱਲੋ। ਲਓ ਬਾਈ, ਸੋਨਾਲੀਕਾ ਟਰੈਕਟਰ ਇੱਕ ਤੁਸੀਂ ਹੋਰ ਦੇਖ ਸਕਦੇ ਹੋ, ਸੋਨਾਲੀਕਾ ਟਰੈਕਟਰ ਬਾਈ, ਚਾਰੇ ਟਾਇਰ ਵਧੀਆ ਪਏ ਆ, ਤੁਸੀਂ ਦੇਖ ਸਕਦੇ ਹੋ। ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਰੇਟ ਆ ਜੀ।
ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਹੈ। ਸੱਤ ਸੌ ਪੰਜਾਹ ਸੋਨਾਲੀਕਾ ਟਰੈਕਟਰ ਹੈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ, ਟਰੈਕਟਰ ਘੈਂਟ ਹੈ ਜੀ, ਸੱਤ ਸੌ ਪੰਜਾਹ ਸੋਨਾਲੀਕਾ। ਦੇਖੋ ਜੀ, ਟਰੈਕਟਰ ਦੇਖੋ ਜੀ, ਸਾਈਡ ਗੇਅਰ ਆ ਜੀ, ਸਾਈਡ ਗੇਅਰ ਹੈ। ਗੁੱਡੀਅਰ ਦੇ ਟਾਇਰ ਪਏ ਹੋਏ ਆ ਟਰੈਕਟਰ ਦੇ। ਟਰੈਕਟਰ ਬਹੁਤ ਘੈਂਟ ਹੈ ਜੀ, ਦੇਖੋ, ਬਹੁਤ ਸੋਹਣਾ ਟਰੈਕਟਰ ਹੈ ਜੀ, ਸੋਨਾਲੀਕਾ ਸੱਤ ਸੌ ਪੰਜਾਹ। ਟਰੈਕਟਰ ਦੇਖੋ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਦੇਖ ਸਕਦੇ ਹੋ ਜੀ। ਪੰਜਾਬ ਨੰਬਰ ਆ ਜੀ ਟਰੈਕਟਰ ਸਾਰੇ ਜਿਹੜੇ ਤੁਹਾਨੂੰ ਹੁਣ ਤੱਕ ਦਿਖਾਏ ਆ। ਅੱਗੇ ਚੱਲੋ ਜੀ। ਲਓ ਜੀ, ਇੱਕ ਟਰੈਕਟਰ ਆ ਗਿਆ, ਦੋ ਹਜ਼ਾਰ ਨੌਂ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ। ਦੋ ਹਜ਼ਾਰ ਨੌਂ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ, ਸੱਤ ਸੌ ਪੰਜਾਹ ਸੋਨਾਲੀਕਾ। ਦੇਖੋ ਜੀ, ਸੱਤ ਸੌ ਪੰਜਾਹ ਸੋਨਾਲੀਕਾ ਟਰੈਕਟਰ ਘੈਂਟ ਹੈ ਬਈ। ਲਓ ਜੀ, ਨੀਲੇ ਨੀਲੇ ਟਰੈਕਟਰ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ। ਟਾਇਰਾਂ ਦੇ ਟਾਇਰ ਟੂਰ ਓਕੇ ਆ ਟਰੈਕਟਰਾਂ ਦੇ ਜੀ, ਦੇਖ ਸਕਦੇ ਹੋ। ਲਾਈਟਾਂ ਲੂਟਾਂ ਸਭ ਕੁਛ ਘੈਂਟ ਹੈ। ਪ੍ਰੈਸ਼ਰ ਸਟੀਅਰਿੰਗ ਨੇ ਟਰੈਕਟਰ, ਦੇਖੋ ਜੀ। ਲਓ ਜੀ, ਟਰੈਕਟਰ ਵਧੀਆ ਬਾਈ। ਲਓ ਜੀ, ਇੱਕ ਆ ਗਿਆ ਟਰੈਕਟਰ ਦੋ ਹਜ਼ਾਰ ਤਿੰਨ ਮਾਡਲ ਜੀ, ਦੇਖ ਸਕਦੇ ਹੋ ਜੀ, ਦੋ ਬਟੇ ਪੰਜ, ਦੋ ਲੱਖ ਪੰਜ ਹਜ਼ਾਰ ਰੁਪਏ ਰੇਟ ਇਹਦਾ ਜੀ, ਤੁਸੀਂ ਦੇਖ ਸਕਦੇ ਹੋ। ਸੋਨਾਲੀਕਾ ਪੈਂਤੀ ਦਾ। ਲਓ ਜੀ, ਟਰੈਕਟਰ ਵਧੀਆ ਬਈ, ਘੈਂਟ ਆ ਟਰੈਕਟਰ, ਚਾਰੇ ਟਾਇਰ ਨਵੇਂ ਆ, ਟਰੈਕਟਰ ਸੋਹਣਾ ਬਈ। ਇੱਕ ਆ ਗਿਆ ਸੋਨਾਲੀਕਾ ਹੋਰ ਸੱਤ ਸੌ ਪੰਤਾਲੀ, ਜਿਹਦੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੱਤ ਸੌ ਪੰਤਾਲੀ ਟਰੈਕਟਰ ਹੈ। ਦੇਖੋ ਜੀ ਟਰੈਕਟਰ, ਟਰੈਕਟਰ ਵਧੀਆ ਜੀ, ਦੋ ਹਜ਼ਾਰ ਤਿੰਨ ਮਾਡਲ ਹੈ, ਦੋ ਲੱਖ ਚਾਲੀ ਹਜ਼ਾਰ ਰੁਪਏ ਰੇਟ ਹੈ। ਦੋ ਹਜ਼ਾਰ ਤਿੰਨ ਮਾਡਲ ਹੈ, ਦੋ ਲੱਖ ਚਾਲੀ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਬਹੁਤ ਵਧੀਆ ਜੀ, ਘੈਂਟ ਹੈ। ਟਾਇਰ ਜੀ ਵਾਹਵਾ ਹੀ ਆ, ਤੁਸੀਂ ਦੇਖ ਸਕਦੇ ਹੋ। ਸੈਂਟਰ ਗੀਅਰ ਦੇਖ ਸਕਦੇ ਹੋ ਜੀ, ਸੈਂਟਰ ਗੀਅਰ ਆ ਟਰੈਕਟਰ, ਘੈਂਟ ਆ ਬਈ ਟਰੈਕਟਰ। ਲਓ ਜੀ, ਇੱਕ ਟਰੈਕਟਰ ਹੋਰ ਆ ਗਿਆ, ਸੱਤ ਸੌ ਪੰਜਾਹ ਸੋਨਾਲੀਕਾ।
ਕੀ ਗੱਲਬਾਤ ਆ, ਦੱਸ।
ਡੈਕ ਡੁੱਕ ਲੱਗਿਆ ਹੋਇਆ ਪੂਰਾ ਵਧੀਆ, ਸਾਫ ਪਿਆ ਬਾਈ ਟਰੈਕਟਰ। ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਰੇਟ ਹੈ। ਦਸ ਮਾਡਲ ਹੈ, ਤਿੰਨ ਲੱਖ ਚਾਲੀ ਹਜ਼ਾਰ ਰੇਟ ਹੈ। ਟਰੈਕਟਰ ਦੇਖੋ, ਬਹੁਤ ਸੋਹਣਾ ਟਰੈਕਟਰ ਹੈ ਬਾਈ। ਲਓ ਜੀ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਰੇਟ ਹੈ ਬਾਈ। ਟਰੈਕਟਰ ਬਹੁਤ ਸੋਹਣਾ, ਘੈਂਟ ਆ ਟਰੈਕਟਰ। ਬਰਨਾਲੇ ਦੀ ਮੰਡੀ ਹੈ ਬਾਈ। ਲਓ ਜੀ। ਅੱਠ ਸੌ ਪਚਵੰਜਾ ਆ ਗਿਆ ਜੀ ਇੱਧਰ, ਅੱਠ ਸੌ ਪਚਵੰਜਾ ਐਫ ਈ ਸਵਰਾਜ। ਦੇਖੋ ਜੀ, ਟਰੈਕਟਰ ਘੈਂਟ ਹੈ, ਤੁਸੀਂ ਦੇਖ ਸਕਦੇ ਹੋ। ਸਵਰਾਜ ਟਰੈਕਟਰ ਵਧੀਆ ਟਰੈਕਟਰ ਹੈ ਜੀ। ਲਓ ਜੀ, ਅੱਠ ਸੌ ਪਚਵੰਜਾ ਸਵਰਾਜ ਹੈ ਜੀ, ਦੇਖ ਸਕਦੇ ਹੋ। ਚਾਰੇ ਟਾਇਰ ਪੂਰੇ ਵਧੀਆ ਪਏ ਆ। ਮਾਡਲ ਦੋ ਹਜ਼ਾਰ ਗਿਆਰਾਂ ਜੀ, ਰੇਟ ਤਿੰਨ ਲੱਖ ਅੱਸੀ ਹਜ਼ਾਰ। ਗਿਆਰਾਂ ਮਾਡਲ ਹੈ, ਰੇਟ ਤਿੰਨ ਲੱਖ ਅੱਸੀ ਹਜ਼ਾਰ ਰੁਪਇਆ। ਟਰੈਕਟਰ ਘੈਂਟ ਹੈ, ਵਧੀਆ ਜੀ। ਥ੍ਰੀ ਸਟਾਰ ਹੈ ਜੀ, ਆਰ ਪੀ ਟੀ ਓ ਆ। ਲਓ ਜੀ, ਸੈਂਟਰ ਗੇਅਰ ਹੈ। ਟਾਇਰ ਦੇਖੋ ਜੀ, ਗੁੱਡੀਅਰ ਦੇ ਟਾਇਰ ਪਏ ਹੋਏ ਆ।
ਵਧੀਆ ਟਰੈਕਟਰ ਹੈ ਬਾਈ ਜੀ। ਅੱਗੇ ਚੱਲਦੇ ਹਾਂ ਬਾਈ ਹੁਣ। ਲਓ ਬਾਈ, ਤੁਹਾਨੂੰ ਦਿਖਾਉਂਦੇ ਆ ਫਾਰਮ ਸੱਠ, ਫਾਰਮ ਸੱਠ, ਸੋਲਾਂ ਨੌ ਅਠਾਈ ਦੇ ਟਾਇਰ ਹੈ। ਟਰੈਕਟਰ ਬਹੁਤ ਵਧੀਆ ਬਾਈ ਜੀ, ਦੇਖ ਸਕਦੇ ਹੋ। ਝੋਟਾ ਟਰੈਕਟਰ, ਤਿੰਨ ਸਿਲੰਡਰ ਆ, ਚਾਰੇ ਟਾਇਰ ਨਵੇਂ ਆ। ਦੇਖੋ, ਮਰਗਾਟ ਮਰਗੂਟ ਲੱਗੇ ਹੋਏ ਵਧੀਆ ਨਵੇਂ, ਦੇਖ ਸਕਦੇ ਹੋ। ਟਰੈਕਟਰ ਬਹੁਤ ਵਧੀਆ, ਬੰਪਰ ਬੰਪਰ ਲੱਗਿਆ ਹੋਇਆ। ਇੱਕੀ ਮਾਡਲ ਹੈ ਜੀ, ਨਵਾਂ ਟਰੈਕਟਰ ਹੈ। ਛੇ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈ ਜੀ, ਛੇ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈ। ਫਾਰਮ ਟਰੈਕ ਸੱਠ ਪਾਵਰ ਦਾ, ਦੇਖੋ ਇੱਕੀ ਮਾਡਲ ਹੈ ਬਈ, ਸਾਈਡ ਗੇਅਰ ਆ, ਝੋਟਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਪੂਰਾ ਐਨ ਸਿਰਾ ਲੱਗਿਆ ਪਿਆ ਬਾਈ ਜੀ ਮੰਡੀ ਦੇ ਵਿੱਚ ਅੱਜ। ਬਹੁਤ ਸੋਹਣੇ ਸੋਹਣੇ ਟਰੈਕਟਰ ਆ, ਦੇਖੋ ਜੀ, ਦੇਖ ਸਕਦੇ ਹੋ ਜੀ। ਬਈ ਆਹ ਟਰੈਕਟਰ ਖੜਾ ਜੌਂਡੀਅਰ, ਦੋ ਹਜ਼ਾਰ ਉੱਨੀ ਮਾਡਲ, ਛੇ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈ ਜੀ। ਦੇਖੋ, ਟਰੈਕਟਰ ਬਹੁਤ ਸੋਹਣਾ ਬਈ, ਨਿਊ ਮਾਡਲ ਚ ਟਰੈਕਟਰ, ਉੱਨੀ ਮਾਡਲ ਹੈ। ਟਾਇਰਾਂ ਓਕੇ ਆ, ਛਤਰੀ ਲੱਗੀ ਵੀ ਆ ਬਹੁਤ ਸੋਹਣੀ, ਤੁਸੀਂ ਦੇਖ ਸਕਦੇ ਹੋ। ਕਿਆ ਬਾਤਾਂ ਨੇ ਬਾਈ ਜੀ ਟਰੈਕਟਰ ਦੀਆਂ, ਘੈਂਟ ਆ ਟਰੈਕਟਰ, ਹਰਾ ਹਰਾ ਟਰੈਕਟਰ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ। ਬਹੁਤ ਸੋਹਣੇ ਸੋਹਣੇ ਟਰੈਕਟਰ ਲੈ ਕੇ ਆਏ ਜੀ ਅੱਜ ਤੁਹਾਡੀ ਖਾਤਰ। ਇਹ ਦੇਖੋ ਜੀ, ਘੈਂਟ ਘੈਂਟ ਟਰੈਕਟਰ। ਲਓ ਜੀ, ਬਹੁਤ ਵਧੀਆ ਟਰੈਕਟਰ ਹੈ ਬਈ। ਲਓ ਬਾਈ, ਅਰਜਨ ਆ ਗਿਆ ਇੱਧਰ, ਅਰਜਨ ਟਰੈਕਟਰ ਆ ਗਿਆ, ਇਹ ਦੇਖ ਸਕਦੇ। ਅਰਜਨ ਟਰੈਕਟਰ, ਛਤਰੀ ਲੱਗੀ ਹੋਈ ਹੈ, ਸਪੀਕਰ ਸਪੂਕਰ ਲੱਗੇ ਆ। ਦੋ ਹਜ਼ਾਰ ਵੀਹ ਮਾਡਲ ਹੈ, ਛੇ ਲੱਖ ਪਝੱਤਰ ਹਜ਼ਾਰ ਰੇਟ ਹੈ, ਛੇ ਲੱਖ ਪਝੱਤਰ ਹਜ਼ਾਰ ਰੇਟ ਹੈ। ਟਰੈਕਟਰ ਸੋਹਣਾ ਜੀ, ਚਾਰੇ ਟਾਇਰ ਓਕੇ ਆ। ਦੇਖੋ ਜੀ, ਨਵੀਂ ਕੰਡੀਸ਼ਨ 'ਚ ਟਰੈਕਟਰ ਹੈ, ਪੰਜਾਬ ਨੰਬਰ ਹੈ ਜੀ। ਤੁਹਾਨੂੰ ਸਾਰੇ ਪੰਜਾਬ ਨੰਬਰ ਟਰੈਕਟਰ ਦਿਖਾਇਆ ਹੁਣ ਤੱਕ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਮਰਗਾਟਾਂ ਮਰਗੂਟਾਂ ਦਾ ਓਕੇ ਆ, ਐਮ ਆਰ ਐਫ ਦੇ ਟਾਇਰ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਪ੍ਰੈਸ਼ਰ ਸਟੀਅਰਿੰਗ ਆ, ਨਿੱਕਾ ਜਿਹਾ ਬਾਈ ਜੀ, ਜਵਾਕ ਜਿਹਾ ਸਟੀਅਰਿੰਗ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਟਰੈਕਟਰ ਹੈ ਜੀ, ਸੋਹਣਾ ਟਰੈਕਟਰ ਹੈ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਲਓ ਜੀ, ਲਓ ਬਾਈ ਜੀ, ਟਰੈਕਟਰ ਇੱਕ ਹੋਰ ਆ ਗਿਆ ਜੀ, ਸਵਰਾਜ, ਦੋ ਹਜ਼ਾਰ ਬਾਈ ਮਾਡਲ ਹੈ। ਰੇਟ ਇਹਦਾ ਅੱਠ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈ, ਪੰਜਾਬ ਨੰਬਰ ਹੈ ਜੀ। ਟਰੈਕਟਰ ਦੇਖੋ ਬਾਈ ਜੀ ਤੁਸੀਂ, ਘੈਂਟ ਆ ਟਰੈਕਟਰ। ਨੌ ਸੌ ਉਣਹੱਤਰ ਹੈ ਬਾਈ, ਨੌ ਸੌ ਉਣਹੱਤਰ ਟਰੈਕਟਰ ਹੈ ਬਾਈ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਸੋਹਣਾ ਬਾਈ, ਦੇਖੋ ਬਾਈ, ਟਾਇਰ ਟੂਰ ਵਧੀਆ ਬਾਈ, ਗੁੱਡੀਅਰ ਦੇ ਟਾਇਰ ਹੈ। ਸਟੀਲ ਦੀ ਪੌੜੀ ਲੱਗੀ ਵੀ ਹੈ, ਦੇਖੋ ਚੜ੍ਹਨ ਨੂੰ ਸਟੀਲ ਦੀ ਪੌੜੀ। ਕਿਆ ਬਾਤਾਂ ਨੇ ਬਾਈ, ਹਲੇ ਕਾਗਜ਼ ਵੀ ਨਹੀਂ ਰਹੇ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਟਰੈਕਟਰ ਹੈ ਬਾਈ, ਕੂੜਾ ਬੰਪਰ ਲੱਗਿਆ ਪਿਆ, ਦੇਖੋ ਜੀ, ਕੂੜਾ ਬੰਪਰ ਲੱਗਿਆ। ਦੋ ਹਜ਼ਾਰ ਬਾਈ ਮਾਡਲ ਹੈ ਜੀ, ਅੱਠ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈ। ਬਹੁਤ ਸੋਹਣਾ ਟਰੈਕਟਰ ਹੈ ਬਾਈ, ਮਾਰੋ ਨਿਗਾਹ ਜੀ ਟਰੈਕਟਰ ਦੀ। ਲਓ। ਆ ਗਿਆ ਬਾਈ ਟਰੈਕਟਰ ਫਾਰਮ ਟਰੈਕ ਸੱਠ, ਇਹ ਵੀ ਵਧੀਆ ਟਰੈਕਟਰ ਹੈ, ਫਾਰਮ ਟਰੈਕ ਸੱਠ। ਦੇਖੋ ਜੀ, ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਪਚਾਸੀ ਹਜ਼ਾਰ ਰੇਟ ਹੈ ਜੀ। ਦੋ ਲੱਖ ਪਚਾਸੀ ਹਜ਼ਾਰ ਰੇਟ ਕਰਿਆ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ। ਤੁਸੀਂ ਦੇਖ ਸਕਦੇ ਹੋ, ਟਰੈਕਟਰ ਸੋਹਣਾ, ਛਤਰੀ ਲੱਗੀ ਆ, ਵਧੀਆ ਟਰੈਕਟਰ ਆ ਬਾਈ। ਲਓ ਜੀ, ਪੰਜਾਬ ਨੰਬਰ ਆ ਬਈ ਟਰੈਕਟਰ ਵੀ। ਲਓ ਵੀ, ਇੱਕ ਇੱਧਰ ਹੋਰ ਆ ਗਿਆ ਬਈ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ। ਲਓ ਬਈ, ਟਰੈਕਟਰ ਦੇਖੋ ਨਵਾਂ, ਨਵੀਂ ਕੰਡੀਸ਼ਨ 'ਚ, ਸੋਸਾ ਪੂਰੀਆਂ ਲਾਲ ਲਾਲ ਪਈ ਹੈ। ਲਓ ਜੀ, ਅਪੋਲੋ ਦੇ ਟਾਇਰ ਪਏ ਵੇ ਆ। ਦੇਖੋ ਜੀ, ਚਾਰੇ ਟਾਇਰ ਵਧੀਆ, ਓਕੇ ਬਈ। ਪੰਜਾਬ ਨੰਬਰ ਹੈ, ਪੀ ਬੀ ਗਿਆਰਾਂ ਚ ਹੈ, ਚਾਰ ਲੱਖ ਪਝੱਤਰ ਹਜ਼ਾਰ ਰੇਟ ਹੈ। ਬਹੁਤ ਸੋਹਣਾ ਟਰੈਕਟਰ ਹੈ, ਦੇਖ ਸਕਦੇ ਹੋ ਬਾਈ ਜੀ। ਭਗਤ ਸਿੰਘ ਦੀ ਫੋਟੋ ਪਾਈ ਵੀ ਆ, ਛਾਪੀ ਵੀ ਆ, ਦੇਖ ਸਕਦੇ ਹੋ ਜਾਲੀ ਦੇ ਉੱਤੇ। ਕਿਆ ਬਾਤ ਹੈ ਬਾਈ, ਸੈਂਟਰ ਗੇਅਰ ਆ ਜੀ। ਲਓ ਬਾਈ ਜੀ, ਇੱਕ ਸਵਰਾਜ ਟਰੈਕਟਰ ਹੋਰ ਆ ਗਿਆ, ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਰੇਟ ਆ ਜੀ। ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਆ। ਟਰੈਕਟਰ ਇਹ ਵੀ ਸੋਹਣਾ ਬਈ, ਚਾਰੇ ਟਾਇਰ ਵਧੀਆ ਪਏ ਆ, ਓਕੇ ਆ। ਤੁਸੀਂ ਦੇਖ ਸਕਦੇ ਹੋ ਬਈ, ਛਤਰੀ ਛੁਤਰੀ ਲੱਗੀ ਆ। ਬਹੁਤ ਵਧੀਆ ਟਰੈਕਟਰ ਹੈ ਬਾਈ ਜੀ, ਘੈਂਟ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ, ਚਾਰੇ ਪਾਸਿਓਂ ਵਧੀਆ ਟਰੈਕਟਰ ਹੈ। ਕਿਤੋਂ ਬਾਈ ਜੀ ਬਾਡੀ ਬੂਡੀ ਤੇ ਸੋਹ ਸਾਹ ਤੇ ਕਿਤੇ ਨਹੀਂ ਕੁਛ ਵਾਲ ਬੋਲ ਪਿਆ, ਤੁਸੀਂ ਦੇਖ ਸਕਦੇ ਹੋ। ਛਤਰੀ ਲੱਗੀ ਜੀ, ਸੈਂਟਰ ਗੇਅਰ ਆ ਬਾਈ ਟਰੈਕਟਰ, ਦੇਖ ਸਕਦੇ ਹੋ। ਓਕੇ ਦੀ ਰਿਪੋਰਟ ਆ ਜੀ। ਲਓ ਬਾਈ, ਇੱਕ ਜੌਂਡੀਅਰ ਆ ਗਿਆ ਬਵੰਜਾ ਦਸ, ਬਵੰਜਾ ਦਾ ਜੌਂਡੀਅਰ, ਦੋ ਹਜ਼ਾਰ ਇੱਕੀ ਮਾਡਲ, ਸੱਤ ਲੱਖ ਪੰਜਾਹ ਹਜ਼ਾਰ ਰੇਟ ਕਰਦੇ ਆ ਬਾਈ। ਦੇਖੋ ਜੀ, ਛਤਰੀ ਲੱਗੀ ਆ, ਬਹੁਤ ਵਧੀਆ ਟਰੈਕਟਰ ਹੈ ਜੌਂਡੀਅਰ, ਦੇਖ ਸਕਦੇ ਹੋ ਬਾਈ ਕਿੰਨਾ ਸੋਹਣਾ ਟਰੈਕਟਰ ਹੈ। ਲਓ ਜੀ, ਘੈਂਟ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ ਬਾਈ, ਚਾਰੇ ਟਾਇਰ ਓਕੇ ਆ। ਦੇਖੋ ਜੀ, ਟਰੈਕਟਰ ਦੇਖੋ ਬਾਈ, ਸਾਈਡ ਗੇਅਰ ਟਰੈਕਟਰ ਪੂਰਾ ਸੋਹਣਾ ਟਰੈਕਟਰ, ਕਿਆ ਬਾਤ ਹੈ, ਘੈਂਟ ਹੈ ਬਈ ਟਰੈਕਟਰ। ਲਾਈਟਾਂ ਲੂਟਾਂ ਲੱਗੀਆਂ, ਦੇਖੋ ਜੀ। ਇੱਕੀ ਮਾਡਲ ਆ, ਸੱਤ ਲੱਖ ਪੰਜਾਹ ਹਜ਼ਾਰ ਰੁਪਇਆ ਰੇਟ ਹੈ ਜੀ। ਜੌਂਡੀਅਰ ਅੱਠ ਸੌ ਪਚਵੰਜਾ ਆ ਗਿਆ ਜੀ, ਚਾਰੇ ਟਾਇਰ ਵਧੀਆ, ਅੱਠ ਸੌ ਪਚਵੰਜਾ ਟਰੈਕਟਰ। ਲਓ ਜੀ, ਇਹ ਹੈਗਾ ਗਾ ਦੋ ਹਜ਼ਾਰ ਬਾਈ ਮਾਡਲ। ਲਓ ਜੀ, ਬਾਰਾਂ ਮਾਡਲ ਹੈ। ਦੇਖੋ ਜੀ, ਚਾਰ ਬੰਦਿਆਂ ਨੂੰ ਦਿਖਾ ਕੇ ਆਪਾਂ ਬਾਰਾਂ ਮਾਡਲ ਕਿਹਾ ਹੈ ਟਰੈਕਟਰ। ਵਧੀਆ ਟਰੈਕਟਰ, ਸਾਫ ਆ ਪੂਰਾ ਵਧੀਆ, ਟਾਇਰ ਟੂਰ ਓਕੇ ਆ, ਜਾਲੀ ਲੱਗੀ ਵੀ ਹੈ ਮੂਹਰੇ, ਦੇਖ ਸਕਦੇ ਹੋ ਤੁਸੀਂ। ਉਦੋਂ ਇਹ ਆਇਆ ਹੈ ਬਈ ਟਰੈਕਟਰ ਜਾਲੀ ਜਿਹੀ ਵਾਲਾ, ਦੇਖ ਸਕਦੇ ਬਾਰਾਂ ਚ। ਵੀਡੀਓ ਕਰ ਦਿਓ ਸ਼ੇਅਰ। ਰੇਟ ਚਾਰ ਲੱਖ ਪਝੱਤਰ ਹਜ਼ਾਰ ਆ ਬਾਈ, ਚਾਰ ਹਜ਼ਾਰ ਪਝੱਤਰ ਹਜ਼ਾਰ ਬਾਈ ਮੰਗਦੇ ਆ।
ਟਰੈਕਟਰ ਸੋਹਣਾ ਬਾਈ, ਓਕੇ ਰਿਪੋਰਟ ਹੈ। ਗਾਹਕ ਲੱਗੇ ਖੜੇ ਆ, ਤੁਸੀਂ ਦੇਖ ਸਕਦੇ ਹੋ ਭਰਾ ਆਪਣੇ। ਟਰੈਕਟਰ ਘੈਂਟ ਹੈ ਬਾਈ। ਲਓ ਬਾਈ ਜੀ, ਜਮਾ ਨਵਾਂ ਦੋ ਹਜ਼ਾਰ ਤੇਈ ਮਾਡਲ ਤੁਸੀਂ ਦੇਖ ਸਕਦੇ ਹੋ। ਜਮਾ ਨਵਾਂ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈ। ਦੇਖੋ ਬਾਈ ਜੀ, ਜਮਾ ਨਵਾਂ ਦੋ ਹਜ਼ਾਰ ਤੇਈ ਮਾਡਲ ਤੁਸੀਂ ਦੇਖ ਸਕਦੇ ਹੋ ਜੀ। ਦੋ ਹਜ਼ਾਰ ਤੇਈ ਮਾਡਲ, ਰੇਟ ਸੱਤ ਲੱਖ ਪੰਤਾਲੀ ਹਜ਼ਾਰ ਹੈ। ਰੇਟ ਸੱਤ ਲੱਖ ਪੰਤਾਲੀ ਹਜ਼ਾਰ ਹੈ। ਚਾਰੇ ਟਾਇਰ ਓਕੇ ਆ, ਹਲੇ ਕਾਗਜ਼ ਵੀ ਨਹੀਂ ਲਹੇ ਬਾਈ ਦਾ। ਦੇਖੋ ਤੁਸੀਂ, ਗੁੱਡੀਅਰ ਦੇ ਟਾਇਰ ਹੈ ਚਾਰੇ, ਹਲੇ ਟਾਇਰਾਂ ਤੇ ਕਾਗਜ਼ ਵੀ ਲਹੇ ਬਾਈ ਜੀ। ਦੇਖੋ ਆ ਡੰਡਿਆਂ ਤੋਂ, ਸੀਟ ਤੋਂ ਦੇਖ ਸਕਦੇ, ਸੈਂਟਰ ਗੇਅਰ ਹੈ। ਸੋਹਣਾ ਟਰੈਕਟਰ ਬਾਈ ਜੀ, ਪੂਰਾ ਵਧੀਆ, ਅੱਗ ਵਰਗਾ ਪਿਆ ਬਾਈ। ਆ ਜਾਓ ਕਰਾਂ ਚੱਕ ਲਓ। ਬਰਨਾਲੇ ਦੀ ਮੰਡੀ ਤੇ ਹੋ ਗਏ ਟਰੈਕਟਰ ਸਸਤੇ, ਸੋਹਣੇ ਸੋਹਣੇ ਟਰੈਕਟਰ ਤੁਸੀਂ ਦੇਖ ਸਕਦੇ ਬਾਈ ਜੀ। ਕਿੰਨੇ ਵਧੀਆ ਟਰੈਕਟਰ ਹੈ ਬਾਈ ਜੀ, ਬਹੁਤ ਵਧੀਆ ਟਰੈਕਟਰ ਹੈ, ਘੈਂਟ ਹੈ ਬਾਈ ਟਰੈਕਟਰ, ਕਿਆ ਬਾਤਾਂ ਨੇ। ਵੀਡੀਓ ਸ਼ੇਅਰ ਕਰ ਦਿਓ ਬਾਈ ਪਲੀਜ਼, ਚੈਨਲ ਨੂੰ ਲਾਈਕ ਫੋਲੋ ਲਾਜ਼ਮੀ ਕਰਨਾ। ਲਓ ਇੱਕ ਕਬੂਟਾ ਆ ਗਿਆ ਜੀ, ਕਬੂਟਾ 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 ਆ ਗਿਆ ਜੀ, ਕਬੂਟਾ ਦੇਖ ਸਕਦੇ ਹੋ। ਕਬੂਟਾ ਟਰੈਕਟਰ ਆ ਗਿਆ, ਕਬੂਟਾ। ਲਓ ਜੀ, ਕਬੂਟਾ ਟਰੈਕਟਰ ਆ ਗਿਆ ਜੀ, ਕਬੂਟਾ। ਇਹਦਾ ਰੇਟ ਤੁਹਾਨੂੰ ਦੱਸਦੇ ਹਾਂ ਜੀ ਕੀ ਆ ਰੇਟ, ਤੁਹਾਨੂੰ ਇਹਦਾ ਦੱਸਦੇ ਹਾਂ ਜੀ, ਲਿਖਿਆ ਹੋਇਆ ਦੱਸਦੇ ਹਾਂ ਰੇਟ। ਲਓ ਬਾਈ ਜੀ, ਰੇਟ ਇਹਦਾ ਲਿਖਿਆ ਨਹੀਂ ਹੋਇਆ ਬਾਈ, ਮੈਨੂੰ ਕਿਤੇ ਦਿਸਿਆ ਨਹੀਂ ਰੇਟ ਇਹਦਾ। ਟਰੈਕਟਰ ਸੋਹਣਾ ਬਾਈ ਵੀ। ਲਓ ਵੀ ਅਰਜਨ ਦੇਖੋ ਬਾਈ, ਅਰਜਨ ਟਰੈਕਟਰ ਕਿੰਨਾ ਸੋਹਣਾ ਬਾਈ, ਕਿਆ ਬਾਤ ਹੈ। ਨੌ ਮਾਡਲ ਹੈ, ਬਾਈ ਮਾਡਲ ਹੈ ਜੀ। ਸੱਤ ਲੱਖ ਪੱਚੀ ਹਜ਼ਾਰ ਰੇਟ ਮੰਗਦੇ ਆ ਬਾਈ। ਟਰੈਕਟਰ ਸੋਹਣਾ ਬਾਈ, ਦੇਖ ਸਕਦੇ, ਰੈੱਡ ਰੈੱਡ ਪਿਆ। ਲਓ ਜੀ, ਅਰਜਨ ਟਰੈਕਟਰ ਦੇਖ ਸਕਦੇ, ਕਿਆ ਬਾਤ ਹੈ ਜੀ। ਟਾਇਰ ਟੂਰ ਨਵੇਂ ਆ ਚਾਰੇ, ਦੇਖ ਸਕਦੇ ਹੋ। ਗੁੱਡੀਅਰ ਦੇ ਟਾਇਰ ਪਏ ਹੋਏ ਆ। ਟਰੈਕਟਰ ਘੈਂਟ ਆ ਬਈ। ਵੀਡੀਓ ਵੀ ਸ਼ੇਅਰ ਕਰ ਦਿਓ ਦੱਬ ਕੇ। ਪੂਰਾ ਵਧੀਆ ਟਰੈਕਟਰ, ਅੱਗ ਵਰਗਾ ਟਰੈਕਟਰ ਪਿਆ। ਦੇਖੋ ਜੀ ਟਰੈਕਟਰ। ਆ ਜਾਓ ਬਈ, ਦਬਾ ਦਬ ਕਰਾਂ, ਬੰਪਰ ਬੰਪਰ ਨਾਲ ਦਾ ਸਾਰਾ ਕੁਛ। ਸੋਹਣਾ ਟਰੈਕਟਰ ਹੈ ਬਾਈ ਜੀ। ਅਰਜਨ ਨੋਵੋ ਆ ਜੀ, ਛੇ ਸੌ ਪੰਜ D I, Arjun Novo D I. Video by share ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ। ਲਓ ਬਾਈ।